ਪਰ ਤੁਸੀਂ ਤਾਂ ਨਮਾਜ਼ ਪੜ੍ਹੀ ਨਹੀਂ ਹੈਗੀ। ਤੁਸੀਂ ਕਿਹਾ ਸੀ ਕਿ ਮੇਰੇ ਨਾਲ ਨਮਾਜ਼ ਪੜ੍ਹਿਓ, ਤੁਸੀਂ ਨਮਾਜ਼ ਪੜ੍ਹੀ ਨਹੀਂ ਹੈਗੀ। ਨਵਾਬ ਕਹਿ ਰਿਹਾ, ਇਹ ਕਿਵੇਂ ਹੋ ਸਕਦਾ ਹੈ? ਸਾਰੀ ਮਸਜਿਦ ਦੇ ਵਿੱਚ ਜਿੰਨੇ ਵੀ ਇਹ ਨਵਾਜੀ ਖੜ੍ਹੇ ਨੇ, ਸਭ ਗਵਾਹ ਨੇ, ਵਿਟਨੈਸ ਨੇ ਕਿ ਮੈਂ ਨਮਾਜ਼ ਪੜ੍ਹੀ ਹੈਗੀ, ਬਿਲਕੁਲ ਪੜ੍ਹੀ ਹੈ। ਇਹ ਜਿਹੜੇ ਸਾਡੇ ਇਮਾਮ ਕਾਜੀ ਨੇ, ਇਹ ਵੀ ਗਵਾਹ ਨੇਗੇ। ਮਹਾਰਾਜ ਬਚਨ ਕਰਦੇ ਐ ਕਿ ਇਹਨਾਂ ਦੀ ਪਕੜ ਨਮਾਜ਼ ਤੱਕ ਨਹੀਂ ਹੈਗੀ, ਇਹਨਾਂ ਦੀ ਪਕੜ ਕੇਵਲ ਬਾਹਰੀ ਧਾਰਮਿਕ ਕਰਮਾਂ ਤੱਕ ਹੈਗੀ। ਉਹ ਕਿਵੇਂ? ਤੁਸੀਂ ਕਿਹਾ ਕਿ ਮੈਂ ਨਮਾਜ਼ ਪੜ੍ਹੀ ਹੈ। ਤੁਸੀਂ ਨਮਾਜ਼ ਨਹੀਂ ਪੜ੍ਹ ਰਹੇ ਸੀ, ਬਲਕਿ ਤੁਸੀਂ ਕਾਬਲ ਦੇ ਵਿੱਚ ਘੋੜੇ ਖਰੀਦ ਰਹੇ ਸੀਗੇ। ਨਵਾਬ ਨੇ ਆਪਣੇ ਸਿਪਾਹੀ ਭੇਜੇ ਸਨ ਕਿ ਕਾਬਲ ਜਾਓ, ਉੱਥੇ ਘੋੜਿਆਂ ਦੀ ਬਹੁਤ ਵੱਡੀ ਮੰਡੀ ਲੱਗਦੀ ਹੈ। ਅਫਗਾਨਿਸਤਾਨ ਦੇ, ਤੁਰਕਿਸਤਾਨ ਦੇ, ਈਰਾਨ ਦੇ, ਇਰਾਕ ਦੇ, ਰੋਮ ਤੱਕ ਦੇ ਘੋੜੇ ਆ ਕੇ ਉੱਥੇ ਵਿਕਦੇ ਆ, ਖਰੀਦੇ ਜਾਂਦੇ ਆ। ਬਹੁਤ ਵੱਡੀ ਮੰਡੀ ਲੱਗਦੀ ਹੈ। ਤੁਸੀਂ ਤਾਂ ਘੋੜੇ ਖਰੀਦ ਰਹੇ ਸੀ ਸੁਰਤ ਕਰਕੇ, ਸਰੀਰ ਤੁਹਾਡਾ ਇੱਥੇ ਸੀਗਾ। ਤੁਸੀਂ ਇੱਥੇ ਨਹੀਂ ਸੀਗੇ, ਇੱਥੇ ਕੇਵਲ ਤੁਹਾਡਾ ਪੰਜਾਂ ਤੱਤਾਂ ਦਾ ਸਰੀਰ ਸੀ, ਤੁਸੀਂ ਤਾਂ ਸੁਰਤ ਕਰਕੇ ਘੋੜੇ ਖਰੀਦ ਰਹੇ ਸੀ। ਨਵਾਬ ਚੁੱਪ ਹੋ ਗਿਆ ਕਿ ਇਹ ਤਾਂ ਦਿਲਾਂ ਦੀਆਂ ਜਾਣਦੇ ਆ, ਅਗਰ ਮੈਂ ਝੂਠ ਬੋਲੂੰਗਾ ਪਤਾ ਨਹੀਂ ਮੇਰੀ ਕਿਹੜੀ ਕਿਹੜੀ ਹੋਰ ਗੱਲ ਦੱਸ ਦੇਣ। ਸ਼ਰਮਿੰਦਾ ਹੋ ਗਿਆ। ਕਾਜੀ ਅੱਗੇ ਹੋਇਆ, ਕਹਿਣ ਲੱਗਿਆ, ਨਾਨਕ ਜੀ, ਜੇ ਨਵਾਬ ਜੀ ਨਹੀਂ ਨਮਾਜ਼ ਪੜ੍ਹੀ, ਮੈਂ ਤਾਂ ਪੜ੍ਹੀ, ਤੁਸੀਂ ਮੇਰੇ ਨਾਲ ਹੀ ਪੜ੍ਹ ਲੈਣਾ ਸੀਗਾ। ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ, ਇਮਾਮ ਸਾਹਿਬ, ਗੈਰ ਹਾਜ਼ਰ ਤੁਸੀਂ ਵੀ ਸੀਗੇ, ਤੁਸੀਂ ਘਰ ਪਹੁੰਚੇ ਹੋਏ ਸੀ ਸੁਰਤ ਕਰਕੇ। ਤੁਸੀਂ ਜਿਹੜੀ ਘੋੜੀ ਰੱਖੀ ਹੈ, ਉਹਦੇ ਇੱਕ ਬੱਚੇ ਨੂੰ, ਬਛੇਰੇ ਨੂੰ ਜਨਮ ਦਿੱਤਾ ਹੈ, ਤੇ ਜਿੱਥੇ ਉਹ ਬੱਧਾ ਹੈ, ਲਾਗੇ ਇੱਕ ਬਹੁਤ ਵੱਡਾ ਟੋਆ। ਬਾਰ-ਬਾਰ ਤੁਹਾਡੇ ਸੋਚ ਦੇ ਵਿੱਚ ਇਹ ਖਿਆਲ ਆਉਂਦੇ ਹੈ, ਇਹ ਜਿਹੜਾ ਘੋੜੀ ਦਾ ਬੱਚਾ ਹੈ ਨਾ, ਇਹ ਕਿਤੇ ਖੁੱਲ੍ਹ ਗਿਆ ਤੇ ਟੋਏ 'ਚ ਡਿੱਗ ਗਿਆ, ਮਰ ਨਾ ਜਾਵੇ। ਤੁਸੀਂ ਵੀ ਗੈਰ ਹਾਜ਼ਰ ਸੀਗੇ, ਚੁੱਪ ਹੋ ਗਏ। ਮਹਾਰਾਜ ਬਚਨ ਕਰਦੇ ਆ, ਮਸਜਿਦ ਦੇ ਵਿੱਚ ਆ ਕੇ ਨਮਾਜ਼ ਪੜ੍ਹਨ ਵਾਲੇ ਬਹੁਤ ਥੋੜ੍ਹੇ ਨੇ, ਜ਼ਿਆਦਾਤਰ ਤਾਂ ਸੁਰਤ ਕਰਕੇ ਘੋੜੇ ਹੀ ਖਰੀਦਣ ਵਾਲੇ ਨੇਗੇ। ਮੈਨੂੰ ਕਹਿਣ ਦੇਣਾ, ਸਮਝਣ ਦੀ ਕੋਸ਼ਿਸ਼ ਕਰਨਾ, ਗੁਸਤਾਖੀ ਮਾਫ। ਗੁਰਦੁਆਰਿਆਂ ਦੇ ਵਿੱਚ ਆ ਕੇ ਕਥਾ, ਕੀਰਤਨ, ਪਾਠ ਕਰਨ ਵਾਲੇ, ਸੁਣਨ ਵਾਲੇ ਥੋੜ੍ਹੇ ਨੇ, ਜ਼ਿਆਦਾਤਰ ਤਾਂ ਸੁਰਤ